ਮੈਂ ਤਾਂ bjp ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਿਖਾਵਾਂਗੇ ਸਬਕ। ਚਲੋ bjp ਹੁਣ bjp ਨੂੰ ਪਤਾ ਲੱਗ ਜੂਗਾ। ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ, ਭਾਵੇਂ ਕੋਈ ਓਵਰਬ੍ਰਿਜ ਬਣਿਆ, ਭਾਵੇਂ ਕੋਈ ਸੜਕਾਂ ਬਣੀਆਂ, ਭਾਵੇਂ ਸੀਵਰੇਜ ਪਿਆ, ਭਾਵੇਂ ਬਿਊਟੀਫਿਕੇਸ਼ਨ ਹੋਈ ਹੈ, ਇੱਕ ਇੱਕ ਚੀਜ਼ ਕੱਲੀ ਸ਼੍ਰੋਮਣੀ akalidal ਨੇ ਬਣਾਈ ਹੈ। ਇੱਕ ਵੀ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਰਿਹਾ, ਆ ਤਿੰਨ ਸਾਲ ਠੱਗਾਂ ਦਾ ਰਾਜ ਹੈ ਝਾੜੂ ਵਾਲਿਆਂ ਦਾ। ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇੱਟ ਲਾਈ ਹੋਏ? ਲਾਉਣੇ ਕੀ ਸੀ, ਬਰਬਾਦ ਕਰਤਾ punjab. ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ, ਜੇ ਆਪਾਂ ਨਾ ਇਕੱਠੇ ਹੋਏ, ਨਾ ਆਪਣੀ ਪਾਰਟੀ ਨੂੰ ਤਗੜਾ ਕੀਤਾ, ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਆਪਾਂ ਕੀ ਦੇਵਾਂਗੇ? ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ, ਠੱਗੀ ਮਾਰ ਲੈਂਦੇ ਐ, ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ।
ਜਿਹੜਾ ਦਲ ਬਦਲ ਰਹੇ ਨੇ, ਜਿਵੇਂ bjp 'ਚ ਜਾ ਰਹੇ ਲੋਕ, ਲੀਡਰ ਵੱਡੇ ਵੱਡੇ, ਉਹਨਾਂ ਨੂੰ ਟਿਕਟਾਂ ਮਿਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਹੈਂ, ਮੈਂ ਤਾਂ bjp ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਿਖਾਵਾਂਗੇ ਸਬਕ। ਚਲੋ bjp ਹੁਣ bjp ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ punjab ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ, ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਸਰ, ਸ਼੍ਰੋਮਣੀ akalidal ਕਦ ਤੱਕ ਆਪਣੀਆਂ ਜਿਹੜੀਆਂ ਅਹ, ਸੀਟਾਂ ਡਿਕਲੇਅਰ ਕਰ ਦੂਗੀ?
ਬਹੁਤ ਜਲਦੀ, ਬਹੁਤ ਜਲਦੀ।
ਸੁਖਬੀਰ ਜੀ, ਯੂ ਟਰਨ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ, ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰ ਦਿੱਤੀਆਂ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾੜੂ ਵਾਲੀ ਪਾਰਟੀ, ਆ ਸਾਰਾ ਹੀ ਇਸ਼ਾਰੇ ਤੇ। ਹੁਣ ਉਹ ਡਰਦਾ ਹੈ, ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ। ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਉਹੀ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ, ਹਾਂਜੀ ਕਰ ਦਿੰਦਾ ਹੈ। ਬਾਰਡਰ ਤੇ ਰੋਕ ਲੋ, ਰੋਕ ਲੈਣਾ ਹੈ। ਇੱਥੇ ਜੋ ਇੱਥੇ ਜੋ ਕੁਛ ਕਰਾਉਣਾ ਕਰਾਈ ਜਾਂਦੇ ਆ। ਭਗਵੰਤ ਮਾਨ ਤਾਂ ਡਰਿਆ ਬੈਠਾ, ਉਹਦਾ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਹੁਣ ਆ ਵੀ ਆਹ ਤਾਂ ਹੁਣ ਹੁਣ ਆਹ ਤਾਂ ਹੁਣ ਕਠਪੁਤਲੀ ਬਣ ਕੇ ਰਹਿ ਗਿਆ, ਬੀ ਟੀਮ ਬਣ ਗਈ।
ਸਰ, punjab ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦਿੱਲੀ ਵਿੱਚ ਦਿੱਲੀ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਆ, ਇੱਥੇ ਡਬਲ ਸਟੈਂਡਰਡ ਆ। ਅੱਜ ਗਵਰਨਰ ਨੂੰ ਮੰਗ ਪੱਤਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ, ਉਹ ਕਹਿੰਦੇ ਉੱਥੇ ਧਰਨਾ ਲਾ ਰਹੇ ਨੇ, ਉੱਥੇ ਉਹਦੀ ਫਰਕ।
ਮੈਂ ਉਹੀ ਕਹਿ ਰਿਹਾ, ਦੋ ਚੋਰ ਇਕੱਠੇ ਹੋਏ ਹੈ। ਸ਼ਰਾਬ ਘੁਟਾਲਾ ਜੋ ਪੰਜਾਬ 'ਚ ਹੈ, ਉਹ ਦਿੱਲੀ ਵਾਲੇ ਤੋਂ ਵੱਡਾ ਘੁਟਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ, ਉਹੀ ਆਰਕੀਟੈਕਟ ਇਹਦਾ ਪੰਜਾਬ ਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਗਵਰਨਰ ਦੇ ਕੋਲ ਗਏ ਕਿਸ ਵਾਸਤੇ ਹੋ? ਉੱਥੇ ਜਾ ਕੇ ਕੇਜਰੀਵਾਲ ਨੂੰ ਕਰ ਤੂੰ ਬਚਾਉਣ ਦੀ ਗੱਲ ਕਰਦੇ ਹੋ। ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਘੁਟਾਲਾ ਹੈ, ਉਹ ਸੇਮ ਉਹ ਤੋਂ ਵੱਡਾ ਘੁਟਾਲਾ ਇੱਥੇ ਹੈ। ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ, ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ। ਉਹੀ ਪਾਲਿਸੀ ਉੱਥੇ ਹੈ, ਵਰਡ ਟੂ ਵਰਡ ਉਹੀ ਪਾਲਿਸੀ ਇੱਥੇ ਹੈ। ਆ ਡਰਾਮੇ ਹੈ, ਸਾਰੇ ਇਕੱਠੇ ਹੈ। ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਬਚਾ ਲਈਏ, ਆਪਣੀ ਖੇਤੀ ਪਾਰਟੀ ਤਗੜਾ ਕਰ ਲਈਏ। Thank you.
ED ਬਾਰੇ ਕੀ ਕਹਿਣਾ ਚਾਹੁੰਦੇ ਹੋ? ਈਡੀ ਦੇ ਨਾਮ ਤੇ ਹਰ ਬੰਦੇ ਨੂੰ ਡਰਾਇਆ ਜਾ ਰਿਹਾ।
ਮੈਂ ਤਾਂ ਹੁਣ
ਹਰ ਇੰਡਸਟਰੀ 'ਚ ਡਰਦਾ ਉਹ ਤੋਂ ਈਡੀ, ਈਡੀ।
ਹਲੇ ਤਾਂ ਤੁਹਾਡੀ ਵਾਰੀ ਹੈ, ਤੁਹਾਡੀ ਆਉਣ ਵਾਲੀ ਹੈ। ਜੇ ਖਬਰ ਗਲਤ ਲਈ, ਈਡੀ ਆ ਗਈ ਤੁਹਾਡੇ ਕੋਲ।